ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੰਤ ਘਾਟ ਸਾਹਿਬ ਆ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ। ਇਹ ਗੁਰਦੁਆਰਾ ਸਾਹਿਬ ਸੁਲਤਾਨਪੁਰ ਲੋਧੀ ਤੋਂ ਥੋੜਾ ਜਿਹਾ ਬਾਹਰ-ਬਾਹਰ ਹੈ ਤੇ ਸਾਡੇ ਪਿੱਛੇ ਤੁਸੀਂ ਇੱਕ ਬਹੁਤ ਹੀ ਵੱਡੀ ਤੇ ਸੁੰਦਰ ਬਿਲਡਿੰਗ ਤਿਆਰ ਹੁੰਦੀ ਦੇਖ ਰਹੇ ਹੋਵੋਗੇ, ਜਿਹਨੂੰ ਕਿ ਅਸੀਂ ਇੱਕ ਅਜੂਬਾ ਵੀ ਕਹਿ ਸਕਦੇ ਹਾਂ। ਵੈਸੇ ਗੁਰ ਇਤਿਹਾਸ ਮੁਤਾਬਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਜਿੱਥੇ ਗੁਰਦੁਆਰਾ ਬੇਰ ਸਾਹਿਬ ਹੈ ਉਸ ਥਾਂ ਤੋਂ ਵੇਈ ਨਦੀ 'ਚ ਚੁੱਭਾ ਲਾਇਆ ਤੇ ਤਿੰਨ ਦਿਨ ਬਾਅਦ ਇਸ ਜਗ੍ਹਾ ਦੇ ਉੱਤੇ ਆ ਕੇ ਪ੍ਰਗਟ ਹੋਏ। ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਔਰ ਇਹ ਜਿਹੜਾ ਸਥਾਨ ਹੈ ਮੂਲ ਮੰਤਰ ਸਾਹਿਬ ਜੀ ਦੇ ਨਾਂ ਤੇ ਤਿਆਰ ਹੋ ਰਿਹਾ ਹੈ, ਬਹੁਤ ਹੀ ਰਮਣੀਕ ਤੇ ਸੁੰਦਰ ਜਗ੍ਹਾ ਦੇ ਉੱਤੇ, ਜਿੱਥੋਂ ਕਿ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਦਿੱਤੀ ਇਹ ਰੂਹਾਨੀਅਤ ਦਾ ਐਡਾ ਵੱਡਾ ਸਾਨੂੰ ਆਨੰਦਮਈ ਜੀਵਨ ਜਿਉਣ ਵਾਸਤੇ ਖਜ਼ਾਨਾ ਬਖਸ਼ਿਆ ਗੁਰਬਾਣੀ ਦਾ। ਉਸ ਗੁਰਬਾਣੀ ਦੀ ਪਹਿਲੀ ਸ਼ੁਰੂਆਤ ਗਿਣ ਲਓ, ਪਹਿਲੇ ਸ਼ਬਦ ਗਿਣ ਲਓ ਜਿਹੜੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ ਪ੍ਰਗਟ ਕੀਤੇ। ਸੰਧੂ ਸਾਹਿਬ, ਬੜਾ ਆਨੰਦਮਈ ਮਾਹੌਲ ਹੈ।
ਬਿਲਕੁਲ ਜੀ।
ਔਰ ਮੈਂ ਜਦੋਂ ਵੇਖ ਰਿਹਾ ਸੀ ਕਿ ਪੰਜ ਸੌ ਪੰਜਾਹ ਸਾਲਾਂ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਤਾਬਦੀ, ਜਨਮ ਸ਼ਤਾਬਦੀ ਮਨਾਈ ਗਈ ਹੈ, ਉਹਦੇ ਤੇ ਇਹਦਾ ਟੱਪ ਲਾਇਆ ਗਿਆ ਔਰ ਜਿਹੜੀ ਆ ਚੀਜ਼ ਚਾਰ ਚੁਫੇਰੇ ਤਿਆਰ ਕੀਤੀ ਗਈ ਹੈ, ਦੇਖੋ ਨਾ ਕਿਆ ਆਨੰਦਮਈ ਮਾਹੌਲ ਹੈ।
ਜੀ ਜੀ। ਜੀ। ਰਾਣੇ, ਇੱਧਰ ਦੇ ਦਿਖਾ ਦਿਓ। ਸੰਗਤ ਜੀ, ਦੇਖੋ ਆ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਸੰਗਤ ਦੇ ਬੈਠਣ ਵਾਸਤੇ, ਬੈਠ ਕੇ ਇੱਥੇ ਮੂਲ ਮੰਤਰ ਦਾ ਪਾਠ ਕਰਨ ਵਾਸਤੇ, ਉਚਾਰਨ ਤੁਸੀਂ ਬਹਿ ਕੇ ਇੱਥੇ ਕਰ ਸਕਦੇ ਹੋ। ਇਹ ਬਹੁਤ ਸੋਹਣੀ ਲੋਕੇਸ਼ਨ ਹੈ। ਕੋਈ ਵੀ ਜਿਹੜਾ ਇੱਥੇ ਮੇਰਾ ਵੀਰ ਭੈਣ ਭਰਾ ਦਰਸ਼ਨ ਕਰਨ ਵਾਸਤੇ ਸੁਲਤਾਨਪੁਰ ਲੋਧੀ ਆਉਂਦੇ ਆ, ਇਹ ਗੁਰੂ ਸਾਹਿਬ ਵੱਲੋਂ ਵਸਾਇਆ ਗਿਆ ਇੱਕ ਸ਼ਹਿਰ ਹੈ ਤੇ ਇੱਥੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਬੇਰ ਸਾਹਿਬ ਹੋ ਗਿਆ, ਜਿਵੇਂ ਕਿ ਅਹ, ਇੱਕ ਇਹ ਜਗ੍ਹਾ ਤੁਸੀਂ ਵੇਖ ਰਹੇ ਹੋ, ਇਹਦੇ ਪਿੱਛੇ ਇੱਕ ਸਿੱਖ ਕੌਮ ਦਾ ਇੱਕ ਅਜੂਬਾ ਤਿਆਰ ਹੋ ਰਿਹਾ ਜੋ ਮੈਨੂੰ ਲੱਗਦਾ ਦੁਨੀਆ ਭਰ ਦੇ ਵਿੱਚ ਤੁਹਾਨੂੰ ਕਿਤੇ ਵੇਖਣ ਨੂੰ ਨਹੀਂ ਮਿਲੇਗਾ। ਇਹ ਇੱਕ ਸਿੱਖ ਕੌਮ ਅਜਿਹੀ ਕੌਮ ਹੈ ਜੋ ਅਜਿਹੀਆਂ ਚੀਜ਼ਾਂ ਵਿਸਾਰ ਕੇ ਸਾਡੇ ਆਉਣ ਵਾਲੇ ਜਨਰੇਸ਼ਨ ਨੂੰ ਜਾਂ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਆ ਸਿੱਖ ਕੌਮ ਦਾ, ਉਹਦੇ ਵਾਸਤੇ ਇੱਕ ਅਜਿਹੀਆਂ ਨਿਸ਼ਾਨੀਆਂ ਬਣਾ ਕੇ, ਅਜਿਹੀਆਂ ਇੱਥੇ ਗੁਰੂ ਨਾਨਕ ਦੇਵ ਜੀ ਨੇ ਜਿੰਨੀਆਂ ਵੀ ਉਦਾਸੀਆਂ ਕੀਤੀਆਂ, ਉਹਨਾਂ ਨਾਲ ਰਿਲੇਟਡ ਹਰ ਚੀਜ਼ ਜਿਹੜੀ ਹੈਗੀ ਆ ਉਹ ਇਸ ਅਜੂਬੇ ਦੇ ਵਿੱਚ ਰੱਖੀ ਜਾਏਗੀ। ਜਿਹੜੇ ਵੀ ਕੋਈ ਇੱਥੇ ਆਉਣਗੇ, ਆਣ ਕੇ ਦਰਸ਼ਨ ਜ਼ਰੂਰ ਕਰਨਗੇ। ਤੇ ਮੈਂ ਇਹ ਗੱਲ ਕਰਦਾ ਵੀ ਜਿਹੜਾ ਵੀ ਕੋਈ ਦਰਸ਼ਨ ਕਰਨ ਵਾਸਤੇ ਸੁਲਤਾਨਪੁਰ ਲੋਧੀ ਆਉਂਦਾ, ਉਹ ਇੱਥੇ ਇੱਕ ਵਾਰੀ ਜ਼ਰੂਰ ਆਓ। ਆਣ ਕੇ ਇੱਥੇ ਬੈਠ ਕੇ ਤੁਸੀਂ ਮੂਲ ਮੰਤਰ ਦਾ, ਵਿਰਕ ਸਾਹਿਬ, ਤੁਹਾਨੂੰ ਪਾਠ ਮਤਲਬ ਕਰਨਾ ਚਾਹੀਦਾ, ਕਿਉਂਕਿ ਇੱਥੋਂ ਹੀ ਮੂਲ ਮੰਤਰ ਦੀ ਜਿਹੜੀ ਹੈਗੀ ਆ ਗੁਰਬਾਣੀ ਜੀ।
ਹਾਂ, ਬਿਲਕੁਲ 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 ਬਿਲਕੁਲ। ਜਿਹੜੀ ਸਾਡੀ ਗੁਰਬਾਣੀ ਦੀ ਜਿਹੜੀ ਸਾਨੂੰ ਖਜ਼ਾਨਾ ਮਿਲਿਆ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਪ੍ਰਗਟ ਕੀਤਾ।
ਪ੍ਰਗਟ ਕੀਤਾ।
ਹਾਂਜੀ, ਮੂਲ ਮੰਤਰ ਦੀ ਜਦੋਂ ਸ਼ੁਰੂਆਤ, ਗੁਰਬਾਣੀ ਦੀ ਸ਼ੁਰੂਆਤ ਸਾਡੇ ਮੂਲ ਮੰਤਰ ਤੋਂ ਹੈ ਤੇ ਮੂਲ ਮੰਤਰ ਦੇ ਨਾਲ ਹੀ ਸਾਡੀ ਜ਼ਿੰਦਗੀ ਹੈ।
ਜੀ, ਜ਼ਿੰਦਗੀ ਹੈ ਜੀ।
ਤੇ ਇਸ ਕਰਕੇ ਜਿਹੜਾ ਇਹ ਸਥਾਨ ਹੈ, ਬੜਾ ਮਹਾਨ ਸਥਾਨ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਮੂਲ ਮੰਤਰ ਜੀ ਦਾ ਪਾਠ ਉਚਾਰਨ ਕੀਤਾ। ਇਸ ਤੋਂ ਸਾਰੀ ਗਾਂਹ ਗੁਰਬਾਣੀ ਦੀ ਗੁਰੂ ਸਾਹਿਬ ਨੇ ਉਦਾਸੀਆਂ ਦੀ ਸ਼ੁਰੂਆਤ ਕੀਤੀ। ਕਿਵੇਂ ਉਹਨਾਂ ਨੇ ਕੁੱਲ ਲੋਕਾਈ ਨੂੰ ਤਾਰਨ ਵਾਸਤੇ ਕਿੱਥੇ ਕਿੱਥੇ ਕਿੰਨੇ ਹਜ਼ਾਰਾਂ ਕਿਲੋਮੀਟਰ ਪੈਂਡਾ ਤੈਅ ਕਰਕੇ ਉਹ ਦੁਨੀਆ ਭਰ ਦੇ ਵਿੱਚ ਗਏ, ਔਰ ਇੱਥੋਂ ਇੱਥੋਂ ਸ਼ੁਰੂਆਤ ਹੋਈ ਹੈ।
ਜੀ। ਹਰ ਸਿੱਖ ਹਰ ਹਾਂ ਹਰ ਸਿੱਖ ਦਾ, ਵਿਰਕ ਸਾਹਿਬ, ਜਿਹੜੀ ਸ਼ੁਰੂਆਤ, ਦਿਨ ਦੀ ਸ਼ੁਰੂਆਤ ਆ, ਉਸ ਮੂਲ ਮੰਤਰ ਤੋਂ ਸ਼ੁਰੂ ਹੁੰਦੀ ਹੈ।
ਉਹ ਮੂਲ ਮੰਤਰ ਤੋਂ ਹੀ, ਤੇ ਮੂਲ ਮੰਤਰ ਹੀ ਸਾਡੀ ਜ਼ਿੰਦਗੀ ਦਾ ਆਧਾਰ ਹੈ।
ਸਾਡੀ ਜ਼ਿੰਦਗੀ ਦਾ ਆਧਾਰ ਹੈ।
ਹਾਂ, ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਜਗ੍ਹਾ ਤੇ ਜ਼ਰੂਰ ਆਓ, ਦਰਸ਼ਨ ਮੇਲੇ ਕਰੋ, ਆਪਣੇ ਬੱਚਿਆਂ ਨੂੰ ਵਿਖਾਓ, ਤਾਂ ਜੋ ਸਾਡੇ ਵਿਰਸੇ ਦੇ ਨਾਲ, ਸਾਡੇ ਗੁਰਬਾਣੀ ਦੇ ਨਾਲ, ਸਾਡੇ ਇਤਿਹਾਸ ਦੇ ਨਾਲ ਜੁੜੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।